ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਦਿਨ ਆ ਬੁੱਧਵਾਰ ਪੰਦਰਾਂ ਮਈ, ਕੱਲ੍ਹ ਸੀ ਮੰਗਲਵਾਰ ਸੰਗਰਾਂਦ ਵਾਲਾ ਦਿਨ, ਤੇ ਅਸੀਂ ਆਪਣੇ ਨਵੇਂ ਘਰ ਵਿੱਚ ਸ਼ਿਫਟ ਹੋਏ ਹਾਂ। ਤੇ ਅੱਜ ਅਸੀਂ ਪਹਿਲੇ ਦਿਨ ਆਪਣੀ ਨਵੀਂ ਰਸੋਈ ਦੇ ਵਿੱਚ ਮਧਾਣੀ ਲਾਈ ਆ। ਤੇ ਚਲੋ ਤੁਹਾਨੂੰ ਦਿਖਾਈਏ ਆਪਣੇ ਨਵੇਂ ਘਰ ਦੀ ਰਸੋਈ। ਨਾਨਕ ਆਖਦਾ ਬਾਲਿਆ ਉੱਠ ਭਾਈ, ਨਾਨਕ ਆਖਦਾ ਬਾਲਿਆ ਉੱਠ ਭਾਈ, ਬੀਬੀ ਨਾਨਕੀ ਨੇ ਸਾਨੂੰ ਯਾਦ ਕੀਤਾ, ਬੀਬੀ ਨਾਨਕੀ ਨੇ ਸਾਨੂੰ ਯਾਦ ਕੀਤਾ, ਧਾਰ ਫੇਰਦੀ ਤਾਂ ਵੀਰ ਜੀ ਨੂੰ ਯਾਦ ਕਰਦੀ, ਧਾਰ ਫੇਰਦੀ ਤਾਂ ਵੀਰ ਜੀ ਨੂੰ ਯਾਦ ਕਰਦੀ, ਮੇਰੇ ਵੀਰ ਜੀ ਨੇ ਮੱਖਣ ਛਕਣਾ ਜੀ, ਮੇਰੇ ਵੀਰ ਜੀ ਨੇ ਮੱਖਣ ਛਕਣਾ ਜੀ। ਲਓ ਜੀ, ਅੱਜ ਨਵੀਂ ਰਸੋਈ ਦੇ ਵਿੱਚ ਪਹਿਲੀ ਵਾਰ ਮੱਖਣ ਕੱਢ ਰਹੇ ਹਾਂ। ਜਿਸ ਦਿਨ ਅਸੀਂ YouTube ਦਾ ਸਟਾਰਟ ਕੀਤਾ ਸੀ, ਉੱਦਣ ਵੀ ਪਹਿਲੀ ਵੀਡੀਓ ਦੇ ਵਿੱਚ ਅਸੀਂ ਇਹੀ ਗੀਤ ਗਾਇਆ ਸੀ ਨਾ, ਹਮ ਯਾਦ ਹੈ? ਉੱਦਣ ਮੱਖਣ ਹੀ ਕੱਢਿਆ ਸੀ ਪਹਿਲਾਂ। ਤੇ ਪਰਮਾਤਮਾ ਕਰੇ ਸਾਡੀ ਰਸੋਈ 'ਚ ਬਰਕਤ ਬਣੀ ਰਵੇ, ਦੁੱਧ ਘੇ ਦੀਆਂ ਲਹਿਰਾਂ ਪੈਰਾਂ ਹੁੰਦੀਆਂ ਰਹਿਣ, ਬਾਬਾ ਨਾਨਕ ਮਿਹਰ ਬਣਾਈ ਰੱਖੇ ਸਾਰਿਆਂ ਤੇ। ਤੇ ਹੁਣ ਅਸੀਂ ਧਾਰ ਫੇਰ ਲਈ ਆ ਤੇ ਹੁਣ ਅਰਮਾਨ ਨੂੰ ਤਿਆਰ ਕਰਾਂਗੇ।
ਅੰਮਾ, ਰੋਟੀ ਬਣ ਗਈ?
ਬਸ ਬਣਦੀ ਆ। ਲਓ ਜੀ, ਅਰਮਾਨ ਹੋ ਗਿਆ ਰੈਡੀ ਤੇ ਹੁਣ ਮੈਂ ਬਣਾਉਂਦੀ ਇਹਦੇ ਲਈ ਪਰੌਂਠੇ। ਅੱਜ ਨਵੀਂ ਰਸੋਈ ਚ ਅਰਮਾਨ ਪਰੌਂਠੀ ਖਾ ਕੇ ਜਾਊਗਾ, ਵਧੀਆ ਲੱਗਦਾ ਹੈ। ਰਾਤੀ ਦਾ ਰੋਟੀ ਤੇ ਅਵਨੀਤ ਨੇ ਬਣਾਈ ਸੀ ਤੇ ਮੈਂ ਹੁਣ ਬਣਾਉਣ ਲੱਗੀ ਹਾਂ, ਵਧੀਆ ਲੱਗਦਾ।
ਲੋ ਜੀ, ਪਰੌਂਠਾ ਬਣ ਕੇ ਹੋ ਗਿਆ ਤਿਆਰ।
ਤੁਸੀਂ ਵੀ ਖਾਓ।
ਜਾਊਗਾ ਮੇਰੇ ਢਿੱਡ 'ਚ ਤੇ ਮੰਮੀ ਦੇ ਢਿੱਡ 'ਚ।
ਉਹ ਤਾਂ ਜਾਣਾ ਹੁੰਦਾ, ਦੋ ਕੁ ਬੁਰਕੀਆਂ ਚੱਟਣੀਆਂ ਹੁੰਦੀਆਂ ਨੇ। ਲੈ ਹਾਂ, ਅਬਰ ਕੱਟ ਦੇ ਮਨਪ੍ਰੀਤ ਨਹੀਂ।
ਲਓ ਜੀ, ਅਰਮਾਨ ਦੀ ਰੋਟੀ ਤੋਂ ਬਾਅਦ ਹੁਣ ਮੰਮੀ ਬਣਾਉਂਦੇ ਪਏ ਆ ਮੱਕੀ ਦੀ ਰੋਟੀ, ਕਿਉਂਕਿ ਕੱਲ ਆਪਾਂ ਬਣਾਈ ਸੀ ਮਾਹਾਂ ਦੀ ਦਾਲ। ਕੱਲ ਸੀਗੀ ਸੰਗਰਾਂਦ
ਸਗਨਾਂ ਦੀ ਸਗਨਾਂ ਦੀ ਦਾਲ।
ਤੇ ਆਪਾਂ ਕੱਲ ਇੱਧਰ ਸ਼ਿਫਟ ਹੋ ਗਏ। ਅਰਮਾਨ ਹੁਣਾਂ ਦੇ ਸਕੂਲੋਂ ਆਉਣ ਤੋਂ ਪਹਿਲਾਂ ਪਹਿਲਾਂ ਮੈਂ, ਮੰਮੀ, ਪਾਪਾ ਨੇ ਸਾਰੀ ਮਿਹਨਤ ਕੀਤੀ ਤੇ ਸਾਰਾ ਸਮਾਨ ਇੱਧਰ ਰਸੋਈ ਦਾ ਸ਼ਿਫਟ ਕਰਤਾ।
ਹਾਲੇ ਸਾਡੇ ਚੁੱਲ੍ਹਾ ਬਣਾਉਣਾ, ਇਸ ਕਰਕੇ ਅਸੀਂ ਮੱਕੀ ਦੀ ਰੋਟੀ ਵੀ ਗੈਸ ਤੇ ਬਣਾ ਰਹੇ ਹਾਂ। ਹੁਣ ਹੌਲੀ ਹੌਲੀ ਚੁੱਲ੍ਹਾ ਵੀ ਬਣਾਵਾਂਗੇ, ਹੌਲੀ ਹੌਲੀ ਹੋਣੇ ਸਾਰੇ ਕੰਮ। ਅੱਜ ਸਵੇਰੇ ਪਤਾ ਮੈਨੂੰ ਕਿੰਨਾ ਵਧੀਆ ਲੱਗਾ, ਨਹੀਂ ਤਾਂ ਪਸ਼ੂ ਚੋ, ਬਾਲਟੀਆਂ ਲੈ ਕੇ ਜਾਓ। ਤਾਂ ਇੱਧਰ ਮੈਂ ਧਾਰ ਪਾਤੀ, ਉੱਧਰ ਅਸੀਂ ਪਸ਼ੂ ਚੋ ਲਏ। ਧਾਰ ਕਰਦੇ ਹੋਏ ਚਾਹ ਪੀ, ਨਾਲੇ ਚਾਹ ਬਣ ਗਈ ਸਾਡੀ। ਬਹੁਤ ਟਾਈਮ ਦਾ ਹੋਇਆ, ਸਾਨੂੰ ਟਾਈਮ ਦੀ ਬਚਤ ਹੋਈ ਆ। ਨਹੀਂ ਤਾਂ ਇੱਥੇ ਛੋਟੂ ਨੂੰ ਵੀ ਹਾਕਾਂ ਮਾਰਨੀਆਂ ਪੈਂਦੀਆਂ, ਛੋਟੂ ਚਾਹ ਪੀ ਲਾ, ਛੋਟੂ ਰੋਟੀ ਖਾ ਲਾ, ਪਾਪਾ ਨੂੰ ਵੀ।
ਪਾਪਾ ਵੀ ਬਾਹਰ ਲੱਗੇ ਹੋਆ।
ਹੁਣ ਛੋਟੂ ਨੇ ਨਾਲ ਨਾਲ ਚਾਹ ਵੀ ਉੱਥੇ ਪੀ ਲਈ।
ਕੱਲ ਸਾਡੀਆਂ ਤਾਕੀਆਂ ਵੀ ਲੱਗ ਗਈਆਂ, ਸੋਹਣੀਆਂ ਲੱਗਦੀਆਂ ਨਾ।
ਹੂੰ, ਮੈਂ ਤਾਂ ਕਿਹਾ ਵੀ ਉੱਤੇ ਹੋ ਗਈਆਂ, ਸੋਹਣੀਆਂ ਲੱਗਦੀਆਂ ਆ। ਐਲੂਮੀਨੀਅਮ ਸੋਹਣਾ ਲੱਗਦਾ, ਐਲੂਮੀਨੀਅਮ ਦੀਆਂ ਲਵਾਈਆਂ। ਲੱਕੜੀ ਦੀਆਂ ਘੁਣ ਲੱਗ ਜਾਂਦਾ ਆ। ਉੱਦਾਂ ਵੀ ਬਾਹਰਲੇ ਪਾਸੇ ਮੀਂਹ ਮੂੰਹ ਨਾਲ ਬਚ ਜਾਂਦਾ ਸੀ। ਬਾਹਰ ਜਿਹੜੇ ਆਪਣੇ ਐਂਟਰੀ ਦਾ ਆ ਦਰਵਾਜ਼ਾ, ਲੱਕੜੀ ਦੇ ਨਹੀਂ ਲਾਉਣੇ, ਉੱਥੇ ਵੀ ਅਸੀਂ ਲੋਹੇ ਦੇ ਲਗਵਾਉਣੇ ਆ ਡਰਾਇੰਗ ਰੂਮ 'ਚ ਵੀ। ਉਹ ਹੁਣ ਬਣੂਗੇ ਤਾਂ ਦੇਖਿਓ ਲੁੱਕ ਉਹਨਾਂ ਦੀ।
ਹੌਲੀ ਹੌਲੀ ਤੁਹਾਨੂੰ ਸਾਰਾ ਦਿਖਾ ਲਾਂਗੇ।
ਉਹ ਦੇਖਣ ਨੂੰ ਲੱਕੜੀ ਦੇ ਲੱਗੂਗੇ, ਲੋਹੇ ਦੇ ਲੱਗਣੇ ਹੈਗੇ। ਜਿਹੜਾ ਕੰਮ ਕਰਨਾ ਹੌਲੀ ਹੌਲੀ ਮਜ਼ਬੂਤੀ ਦਾ। ਅਸੀਂ ਸ਼ੋਅ ਘੱਟ ਬਣਾਉਣੀ ਆ, ਮਜ਼ਬੂਤੀ ਜ਼ਿਆਦਾ ਬਣਾਉਣੀ ਆ। ਜਿਹੜਾ ਕੋਈ ਦੇਖਣ ਕਵੇ ਇੱਦਾਂ ਨਹੀਂ ਹਾਏ ਕਿੰਨਾ ਸੋਹਣਾ, ਇੱਦਾਂ ਕੋਈ ਕਿੰਨਾ ਵਧੀਆ, ਇਹ ਕੰਮ ਹੋਣਾ ਚਾਹੀਦਾ ਵੀ ਕਿੰਨੀ ਵਧੀਆ ਚੀਜ਼ ਆ। ਸੋਹਣੀ ਤਾਂ ਚਲੋ ਕੋਈ ਨਹੀਂ, ਜਿੱਥੇ ਪੈਸੇ ਲਏ ਸੋਹਣੀ ਵੀ ਹੁੰਦੀ ਚੀਜ਼। ਵਧੀਆ ਹੋਣੀ ਚਾਹੀਦੀ ਚੀਜ਼, ਮਜ਼ਬੂਤੀ ਹੋਣੀ ਚਾਹੀਦੀ ਆ।
ਅਰਮਾਨ ਅੱਜ ਪਹਿਲੇ ਦਿਨ ਨਵੇਂ ਘਰ ਤੋਂ ਜਾਊਗਾ।
ਉਹਨੂੰ ਇੰਨਾ ਵਾ ਚਾਅ ਆ ਮੈਂ ਇੱਥੋਂ ਚੜ੍ਹਨਾ ਬੱਸ ਤੇ। ਉਹ ਕਹਿੰਦਾ ਬੱਸ ਵਾਲੇ ਭਾਜੀ ਨੂੰ ਫੋਨ ਕਰ ਦੇ, ਮੈਨੂੰ ਇੱਥੋਂ ਚੜਾ ਕੇ। ਮੈਂ ਕਿਹਾ ਤੂੰ ਦੂਰੋਂ ਹੀ ਦੇਖ ਲਈ, ਬੱਸ ਆਊ ਤਾਂ ਚੜ੍ਹ ਜਾਈਂ।
ਸਵੇਰ ਦਾ ਤਿਆਰ ਹੋ ਗੋ। ਪਾਪਾ, ਹੁਣ ਤੁਸੀਂ ਖੁਸ਼ ਆ?
ਹੋਰ ਠੀਕ ਆ, ਪਸ਼ੂ ਪਾਣੀ ਪੀਂਦੇ ਆ। ਪਸ਼ੂ
ਪਾਪਾ ਹਮੇਸ਼ਾ ਸਾਨੂੰ ਕਹਿੰਦੇ ਸੀਗੇ ਪਸ਼ੂਆਂ ਦੇ ਕੋਲ ਰਿਹਾ ਕਰੋ, ਹੁਣ ਆਪਾਂ ਪਸ਼ੂਆਂ ਦੇ ਕੋਲ ਆ ਗਏ।
ਹਾਂ, ਪੱਠੇ ਪਾਣੀ ਪੂਣੀ ਪਾਇਆ ਕਰੋ ਇਹਨਾਂ ਨੂੰ, ਪੱਠੇ ਪੁੱਠੇ ਪਾਇਆ ਕਰੋ, ਗੋਹਾ ਗਾਹਾ।
ਕਰੋ ਕੁੱਤੇ ਨੂੰ। ਚੱਲ ਹੁਣ ਪਾਣੀ ਵੀ ਪਿਲਾਓ, ਇੱਥੇ ਗੋਹਾ ਵੀ ਠਾਓ, ਛਾਵੇਂ ਵੀ ਬੰਨੋ ਇਹਨਾਂ ਨੂੰ ਧੁੱਪੇ ਤੋਂ। ਹਾਂ ਜਾ।
ਇਹਨਾਂ ਦੇ ਕੋਲ ਰੌਣਕ ਲੱਗ ਗਈ।
ਹੋਰ ਇਹ ਵੀ ਦੇਖਦੇ ਆ ਹੜ ਮਾਰਦੀ ਨਹੀਂ ਹੜ। ਇਹਨੂੰ ਗੋਲ ਕਦੇ ਆਉਣ ਜਾਂਦੀ, ਕਦੇ ਆਉਣ ਜਾਂਦੀ ਹੈ ਤੇ ਖੜੀ ਰਹਿ। ਹਾਂ, ਆਹੀ ਨਹੀਂ ਬੱਸ ਰਵਾਨ ਦੀ ਹੈਗੀ।
ਬੱਸ ਆਈ ਨਹੀਂ ਹਾਲੇ? ਤੂੰ ਐਵੇਂ ਲਿਬੜੀ ਜਾਂਦਾ ਮਿੱਟੀ 'ਚ।
ਆਹ ਇੱਥੇ ਬਹਿ ਜਾ ਬਾਬਾ ਨੇ।
ਇੱਧਰ ਆਇਆ। ਓਏ, ਗੰਦੀਆਂ ਚੀਜ਼ਾਂ ਨੂੰ ਮੂੰਹ ਨਹੀਂ ਲਾਈਦਾ।
ਉਹ ਯਾਰ ਮੈਂ ਨਹੀਂ ਆਣਾ ਹੈਗਾ।
ਤੈਨੂੰ ਕੌਣ ਕਹਿੰਦਾ ਧੁੱਪੇ ਖਾਣ ਨੂੰ?
ਫੋਨ ਕਰ।
ਬੱਸ ਨੇ ਆਪਣੇ ਟਾਈਮ ਤੇ ਹੀ ਆਉਣਾ, ਤੂੰ ਪਹਿਲਾਂ ਖੜਿਆ ਆ।
ਹੈਲੋ।
ਜੇ ਤੇਰੀ ਯੂਨੀਫਾਰਮ ਗੰਦੀ ਹੋ ਗਈ, ਬਾਅਦ 'ਚ ਸਾਨੂੰ ਨਾ ਕਹੀਂ। ਆ ਦੇਖ ਲਓ ਪਾਪਾ ਕੀ ਕਰਦਾ ਆ।
ਮੈਂ ਤੇਰੇ ਤੋਂ ਵੱਡਾ ਆ, ਦੇਖ ਲਾ ਤੇ ਭਾਵੇਂ। ਹੈਲੋ।
ਜੇ ਅੱਧੀ ਤੇਰੀ ਬੱਸ ਆ ਜਾਵੇ।
ਮੈਂ
ਅੱਜ ਨਵੇਂ ਘਰੋਂ ਚੜ੍ਹਨੇ ਦਾ ਚਾਅ ਆ ਮੁੰਡੇ ਨੂੰ, ਨੇਰੇ ਦਾ ਤਿਆਰ ਹੋ ਕੇ ਘੁੰਮਦਾ।
ਉਹ ਸਾਡੇ ਸਕੂਲ ਵਾਲੇ ਤਾਂ ਉਹ ਜਾਂਦੇ ਪਏ।
ਹਾਲੇ ਨਹੀਂ ਆਈ ਤੇਰੀ ਬੱਸ, ਬਹਿ ਜਾ ਅੰਦਰ, ਗਰਮੀ 'ਚ ਨਾ ਘੁੰਮ।
ਆ ਗਈ,
ਹਾਲੇ ਨਹੀਂ ਆਈ।
ਆ ਗਈ।
ਹੁਣ ਅਰਮਾਨ ਦੀ ਬੱਸ ਆਈ ਗਈ। ਹੁਣ ਕਿੱਥੇ ਨੂੰ?
ਮੰਮਾ ਮੇਰੇ ਵਾਲੇ ਨੂੰ।
ਬਾਏ। ਬੈਗ ਫੜਾਵਾਂ ਤੈਨੂੰ?
ਪਾਪਾ, ਬੈਗ ਫੜ ਲਓ।
ਆ ਗਈ ਗੱਡੀ? ਕੋਈ ਇੱਥੇ ਖੜਾ ਹੋ ਤਾਂ ਇੱਥੇ। ਜਦੋਂ ਆਊਗੀ ਉਦੋਂ ਚੜ੍ਹ ਜੀ।
ਉਹ ਰੁਕ ਵੀ ਜਾਊਗਾ ਇੱਧਰ।
ਰੁਕਣਾ ਹੀ ਆ ਜਦੋਂ ਉਹਨੂੰ ਪਤਾ ਇੱਥੇ ਖੜੇ ਆ।
ਯਾਰ, ਐਡਾ ਵੱਡਾ ਟਰੈਕਟਰ ਨਹੀਂ ਹੈਗਾ ਜਿੱਡੀ ਵੱਡੀਆਂ ਤਵੀਆਂ ਪਈਆਂ ਆ। ਬਸ ਆ ਗਈ।
ਆ ਲੈ ਲੈ।
ਅੰਮਾ, ਮੇਰੇ ਉਹਦੇ ਨੂੰ ਚਾਲ ਬਣਾ ਲਈ।
ਇਹ ਚੌਲ ਬਣਾ ਲਈ ਗੱਡਾ, ਫੋਟੋ ਬਣਾ ਫੋਟੋ ਬਣਾ ਲਊਗਾ।
ਇੱਕ ਵਾਰ ਹੋਰ ਕਹਿ ਦੇ, ਸੁਣਿਆ ਨਹੀਂ ਹੋਣਾ।
ਅੰਮਾ, ਮੇਰੇ ਉਹਦੇ ਨੂੰ ਲੂਣ ਵਾਲੇ ਚੌਲ ਬਣਾ ਲਈ।
ਜੇ ਅਸੀਂ ਛੇਤੀ ਆ ਗਿਆ ਫਿਰ ਬਣਾ ਲਵਾਂਗੇ, ਉੱਥੇ ਟਾਈਮ ਲੱਗ ਗਿਆ ਫੇਰ।
ਚਲੋ ਪਾਪਾ, ਬਸ ਆ ਗਈ।
ਠੀਕ ਆ ਗਏ ਤੇ ਬਾਗੇ ਤਾਂ ਤਾਂ ਕੀ ਹੋਇਆ, ਬੱਸ ਆ ਗਏ।
ਮੋਰੇ ਹੋ ਜਾ, ਉਹਨੇ ਰੋਕਣੀ ਨਹੀਂ ਆ।
ਨਹੀਂ,
ਰੁਕਦੇ ਨਹੀਂ ਆ, ਉਹਨੂੰ ਪਤਾ ਹੀ ਹੈ ਇੱਥੇ ਚੜ੍ਹਨਾ, ਉਹਨੂੰ ਪਤਾ ਹੀ ਆ ਇੱਥੇ ਬੈਕ ਲੈ ਖੜਾ।
ਕਹਿ ਦਿਓ ਉੱਥੇ ਚਲੋ।
ਚੱਲ ਮੋਰੇ ਉਧਰਲੇ ਪਾਸੇ ਆ ਜਾ, ਇਸ ਪਾਸੇ ਆ ਜਾ, ਪਰਲੇ ਪਾਸੇ।
ਰੁਕ ਜਾਓ। ਰੁਕ ਜਾਓ।
ਚੱਲ ਆ
ਬਾਏ।
ਇੱਧਰ ਪਾਸੇ।